ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ। ਬੱਚਾ ਆ ਗਿਆ ਮਗਰ ਕਰਮ ਵਾਲੀ ਦੇ ਵੱਸੀ, ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ ਨਾਲ ਕਰਾਂਗੇ। ਆ ਜਾਓ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ?
ਵਧੀਆ ਬਾਈ, ਵਧੀਆ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਜੀਤ ਸਿੰਘ, ਪਿੰਡ ਗਿੱਲ ਕੋਠੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਸੈਣਾ ਵੀ ਇੱਧਰ ਪੱਖੋ ਕੈਂਚੀਆਂ ਵੀ ਨੇੜੇ ਰਹਿ ਜਾਂਦਾ।
ਮੋਬਾਈਲ ਨੰਬਰ ਬੋਲ ਦਿਓ।
ਸੱਤਰ ਅੱਠ ਬਹੱਤਰ ਵੀਰੇ ਤਰਵੰਜਾ ਸੱਤ ਸੌ ਇਕੱਤੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਜਿਹੜੀ ਸਾਹਮਣੇ ਵੈੜ ਦੇਖ ਰਿਹਾ, ਕਿਹੜਾ ਸੂਆ ਸੂਈ ਆ ਬਾਈ?
ਇਹ ਪਹਿਲਾ ਸੂਆ ਸੂਈ ਆ ਵੀਰੇ।
ਪਲੂਣ ਸੂਈ ਆ। ਕਦੋਂ ਸੂਈ ਆ ਬਾਈ?
ਇਹਨੂੰ ਹੋ ਗਏ ਵੀਰੇ ਪੰਜ ਘੰਟੇ।
ਪੰਜ ਘੰਟੇ ਹੋ ਗਏ ਸੂਈ ਨੂੰ। ਜੇਰ ਆ ਪਈ ਆ ਬਾਈ ਬੱਠਲ ਚ ਕੰਪਲੀਟ ਆ ਬਾਲਟੀ ਚ, ਤੇ ਬੱਚਾ ਵੱਸੀ ਦੇ ਗਈ ਹੈ ਨਾ?
ਜੇਰਾ ਪਈ ਆ ਵੀਰੇ ਹਾਂ, ਮਗਰ ਬੱਸੀ ਆ ਬਾਈ।
ਵੱਸੀ ਜਰਸੀ ਦੇ ਗਈ ਹੈ ਨਾ?
ਹਾਂ ਹਾਂ।
ਬੱਚਾ ਬੜਾ ਪਿਆਰਾ ਯਾਰ।
ਬਹੁਤ ਚੰਗੀ ਬੱਸੀ।
ਹੂੰ, ਬੱਚੇ ਦੀ ਕੁਆਲਿਟੀ ਬਈ ਚੈੱਕ ਕਰ ਸਕਦੇ ਹੋ, ਬੱਚਾ ਬੜਾ ਕਰਮ ਵਾਲੇ ਨੇ ਪਿਆਰਾ ਦਿੱਤਾ ਹੈਗਾ। ਬਾਕੀ ਆਪ ਵੀ ਖੈਰ ਕੱਦ ਵਾਲੀ ਆ।
ਹਾਂ ਹਾਂ, ਮੂੰਹੋਂ ਸੇ ਦੰਦ ਆ।
ਮੂੰਹੋਂ ਬਾਈ ਕਹਿੰਦਾ ਸੇ ਦੰਦ ਆ, ਤੇ ਲੇਵਾ ਫਿਕਸ ਜਾ ਆ ਗਿਆ ਨਾ?
ਹਾਂ, ਫਿਕਸ ਚ ਲੇਵੇ ਗਿਆ।
ਤੇ ਕਿੰਨਾ ਕੁ ਬੋਲਾ ਕੱਢਿਆ ਬਾਈ ਫਿਰ?
ਬੋਲਾ ਤਿੰਨ ਕੁ ਕਿਲੋ ਕੱਢਦਾ ਬਈ, ਕੋਈ ਬੱਸੀ ਨੂੰ ਪਿਆ ਤਾ ਜੀ।
ਤੇ ਕਿੰਨਾ ਕੁ ਦੁੱਧ ਪਾ ਦੂ ਐਸਟੀਮੇਟ ਜਾਂ?
ਦੁੱਧ ਪਾ ਦੂ ਬਾਈ ਪੰਦਰਾਂ ਤੋਂ ਬਾਹਰ ਬਾਹਰ, ਸੋਲਾਂ ਸਤਾਰਾਂ ਕਿਲੋ।
ਠੀਕ ਹੈ। ਤੇ ਖੋਲੋਗੇ ਬਾਈ, ਤੋਰ ਦਿਓ।
ਹਾਂ। ਹਾਂ ਹਾਂ, ਦੋ ਦਿਨ।
ਤੋਰਾ ਤਾਰਾ ਆਪਾਂ ਚੈੱਕ ਕਰਵਾਣੇ। ਤੇ ਥਣ ਤਾਂ ਮੈਂ ਕਹਣਾ ਮੱਝ ਨਾਲ ਦਾ ਲੱਗਿਆ ਵਾ ਹਨਾ?
ਹਾਂ ਹਾਂ, ਪਹਿਲਣਾ ਨੂੰ ਨਹੀਂ ਥਣ ਜਾਂ ਲੱਗਦਾ ਨਹੀਂ ਹੁੰਦਾ।
ਹੂੰ, ਸਹੀ ਆ ਬਾਈ, ਕਿਆ ਬਾਤ ਆ, ਨਿਖੜਮਾ ਥਣ, ਗੁਲਾਬੀ ਥਣ।
ਪੂਰਾ। ਜਿਹਨੇ ਨਹੀਂ ਧਾਰ ਚੋਈ ਉਹ ਵੀ ਚੋਲੂ ਬੰਦਾ।
ਸਹੀ ਹੈ ਬਾਈ।
ਬਾਕੀ ਕੱਦ ਕਾਠ ਵਾਲੀ ਆ।
ਹੂੰ, ਅਸਲ ਵਿੱਚ ਜਿਹਨੇ ਚਵਾਈ ਸਿੱਖਣੀ ਹੈ ਤਾਂ ਉਹ ਸਿੱਖ ਸਕਦਾ ਕਿ ਨਹੀਂ?
ਹਾਂ।
ਤੇ ਲੇਵਾ ਇੱਕ ਨੰਬਰ ਫਿਕਸ ਹਵਾਨੇ ਦੀ ਆ ਗਈ। ਤੋਰਾ ਚੈੱਕ ਕਰ ਸਕਦੇ ਹੋ, ਕੱਦ ਕਾਠ ਵਾਲੀ ਹੈ, ਕੋਈ ਛੋਟੀ ਨਾ ਮੰਨ ਕੇ ਆਇਓ।
ਨਾ ਨਾ, ਪੂਰੇ ਕੱਦ ਵਾਲੀ ਆ।
ਪਲੀ ਵੀ ਵੈੜ ਆ ਨਾ?
ਪੂਰੀ ਪੂਰੀ ਵੀਰੇ, ਪੂਰੀ।
ਹੂੰ, ਬਾਕੀ ਫੇਸ ਫੂਸ ਚੈੱਕ ਕਰ ਸਕਦੇ ਹੋ, ਗਰਮੀਆਂ ਦਾ
ਤੋਹਫਾ ਹੀ ਆ।
ਤੋਹਫਾ ਆ ਗਿਆ ਹਨਾ?
ਹਾਂਜੀ ਹਾਂ।
ਗਰਮੀ ਬਿਲਕੁਲ ਨਹੀਂ ਮੰਨਣੀ, ਨਾ ਮੰਨੇ ਠੰਡ ਤੇ ਨਾ ਮੰਨੇ ਗਰਮੀ।
ਨਾ ਵੀਰੇ ਨਾ।
ਦੁੱਧ ਗਾੜਾ ਹੋਊਗਾ, ਫੈਟ ਚੰਗੀ ਆਊਗੀ ਬਾਈ। ਬਾਕੀ ਜਰਸੀ ਦਾ ਕ੍ਰਾਸ ਆ ਗਈ ਹਨਾ?
ਹਾਂ ਹਾਂ।
ਹੂੰ, ਤੇ ਮੁੱਲ ਇਹਦਾ ਅੱਜ ਬਾਈ ਕੀ ਰਹੂਗਾ ਫਿਰ?
ਮੁੱਲ ਵੀਰੇ ਤਾਂ ਕੋਈ ਨੀ, ਬਸ ਆਪਾਂ ਲੈਣ ਦੇਣੀ ਕਰਾਂਗੇ ਇਹਦਾ।
ਹੂੰ।
ਮੁੱਲ ਤਾਂ ਕਰ ਲਾ ਅਠਵੰਜਾ ਕਰ ਲਾ ਤੇ ਸੱਠ ਕਰ ਲਾ।
ਹੂੰ।
ਪਚਵੰਜਾ ਹਜ਼ਾਰ ਦੀ ਵਹਿੜ ਆਪਾਂ ਦੇਣੀ ਹੋਈ ਆ ਬਸ।
ਠੀਕ ਹੈ।
ਹਾਂ।
ਮੁੱਲ ਕਰਾਉਣ ਦਾ ਅੱਜ ਭਾਵੇਂ ਬਾਈ ਕਹਿੰਦਾ ਸੱਠ ਕਰਾ ਲਓ।
ਉਹਦੇ 'ਚ ਹੁਣ ਬੰਦਾ ਕਹੇ ਬਾਈ ਛੋਟ ਕਰ ਦੇ, ਦੋ ਹਜ਼ਾਰ ਛੱਡ ਦੇ।
ਹੂੰ।
ਹਾਂ, ਉਹਦੇ ਸੌ ਰੁਪਿਆ ਛੋਟ ਦਾ ਕਰ।
ਵੀ ਲੈਣ ਦੇਣ ਮੁੱਲ ਹੀ ਕਰਤਾ ਬਾਈ ਹਨਾ।
ਹਾਂ, ਪਚਵੰਜਾ ਹਜ਼ਾਰ।
ਹੂੰ, ਪਚਵੰਜਾ ਹਜ਼ਾਰ ਜਮਾ ਫਿਕਸ ਮੁੱਲ ਕਰਤਾ ਬਾਈ ਨੇ। ਬਾਕੀ ਰੰਗ ਰੂਪ ਬਹੁਤ ਪਿਆਰਾ ਹੈ, ਤਾਂ ਨਮਾਈ ਧਮਾਈ ਨਹੀਂ ਬਾਈ ਹਨਾ?
ਹਾਂ ਹਾਂ, ਬਾਕੀ ਚੌਂਕੀ ਬਹੁਤ ਆ ਵਹਿੜ ਤੇ।
ਹੂੰ, ਨਾਲੇ ਤੁਹਾਨੂੰ ਚੀਜ਼ਾਂ ਵੀ ਦੋ ਮਿਲ ਜਾਣਗੀਆਂ।
ਹਾਂ ਹਾਂ, ਦੁੱਧ ਵਾਲੀ ਵਹਿੜ ਆ, ਬਾਕੀ ਫੈਟ ਵਧੀਆ ਆਉਂਦੀ ਇਹਨਾਂ ਦੀ।
ਬੱਚਾ ਵੀ ਕਰਮ ਵਾਲੀ ਮਗਰ ਬਹੁਤ ਪਿਆਰਾ ਆ ਗਿਆ ਕਿ ਨਹੀਂ?
ਹਾਂ ਹਾਂ ਹਾਂ।
ਸਹੀ ਹੈ ਬਾਈ, ਮੁੱਲ ਵੀ ਲੈਣ ਦੇਣ। ਬਾਕੀ ਲੇਵਾ ਨਾ ਜੀ ਗੱਲ ਕਰੀਏ, ਬਹੁਤ ਸੋਹਣਾ ਆ ਗਿਆ ਬਾਈ, ਫਿਕਸ ਲੇਵੇ ਦੀ ਆ ਗਈ।
ਫਿਕਸ ਲੇਵੇ ਦੀ ਆ। ਚਾਹੇ ਦਸ ਸੂਏ ਬੰਦਾ ਦੁੱਧ ਪੀ ਚੱਲੇ।
ਹੂੰ, ਇਹ ਲੇਵੇ ਨੇ ਆਈ ਰਹਿਣਾ ਕਿ ਨਹੀਂ?
ਹਾਂ, ਐ ਨੀ ਵੀ ਭਾਣਾ ਮਾਸ ਜਾਂ ਦੂਜੇ ਸੂਏ ਨੂੰ ਖਿੰਡ ਜੇ ਜਾਊ ਲੇਵਾ।
ਸਹੀ ਹੈ ਬਾਈ। ਤੇ ਚਵਾਈ ਚਵੂਈ ਕਿਵੇਂ ਆਊ?
ਬਾਹਲੀ ਇੱਕ ਨੰਬਰ ਆ।
ਠੀਕ ਆ।
ਥਾਣੀ ਜਿਹੋ ਜਿਹਾ ਥਣ, ਥਣ ਦੇ ਸਿਰ ਤੇ ਚਵਾਈ ਹੋਣੀ ਆ।
ਹੂੰ, ਥਾਣੀ ਬੜਾ ਚੰਗਾ, ਗੁੱਲੇ ਵਾਲਾ ਥਾਣਾ ਕਿ ਨਹੀਂ?
ਥਣ ਛੋਟਾ ਹੋਊ। ਪੂਰਾ ਪੂਰਾ।
ਹੂੰ, ਸਹੀ ਹੈ ਬਾਈ।
ਪਹਿਲਣਾ ਨੂੰ ਥਣ ਨਹੀਂ ਲੱਗਦਾ ਨਹੀਂ।
ਹੂੰ, ਮੁੱਲ ਵੀ ਬਾਈ ਨੇ ਜਮਾ ਬਾਈ ਖਿੱਚ ਕੇ ਰੱਖਤਾ। ਕਿਸੇ ਵੀ ਵੀਰ ਨੂੰ ਬੈਟ ਪਸੰਦ ਆਵੇ, ਕਰ ਲਿਓ ਬਾਈ ਨਾਲ ਕੰਟੈਕਟ। ਧੰਨਵਾਦ ਜੀ।